ਸੁਨਦਰ ਕੁਮਾਰ ਸੁਨਦਰ ਕੁਮਾਰ ਜੀ ਕੀ ਕੀ ਗੱਲ ਕੀ ਹੋਈ ਲੜਕੇ ਨੂੰ ਕਦੋਂ ਦਾ ਗਿਆ ਵਾਰ ਇਹ ਜੀ 5 ਸਾਲ ਪਹਿਲੇ ਗਿਆ ਸੀਗਾ ਜੀ ਰੋਜੀ ਰੋਟੀ ਕਮਾਣ ਗਿਆ ਜਗਾ ਤੇ ਕਰਕੇ ਕਿਹੜੀਆਂ ਗਿਆ ਸੀ ਕਦੋਂ ਗਿਆ ਜੀ ਤਾਂ ਫੇ ਉਹ ਇੱਧਰ ਆ ਬਾਬ ਇੱਕੀ ਦਿਨ ਨੂੰ ਗਿਆ ਸੀ ਫਿਰ ਕਰਨ ਤੇ ਮੁੜ ਕੇ ਨਹੀਂ ਪਤਾ ਲੱਗਾ ਤੇ 4-5 ਨਹੀਂ ਆਪਰੇ ਰੋਣ ਚੋ ਵਿਚਾਰ ਕਰਨ ਗਿਆ ਬੰਦੇ ਦਾ ਬੰਦਿਆ ਕੋਲੋਂ ਤੇ ਲੱਤੀ ਦੀ ਨੂੰ ਹੀ लाज ਮਿਲੀ ਤੇ ਕਾ ਕੇ ਸਾਨੂੰ ਇਹ ਪਤਾ ਬਾਅਦ ਚ ਲੱਗਾ ਤੇ ਕਾ ਕੇ ਬੇਨਤੀ ਹੈ ਕਿ ਮੁੰਡੇ ਲਈ ਤੇ ਕਾਲ ਕੋਕੀਤੀ ਜਾਵੇ ਚੰਗੀ ਤਰ੍ਹਾਂ ਸਾਨੂੰ लाज ਰਹਿਤੇ ਪਈ ਪਈਦਾਈ ਆ ਕੀ ਮੰਕਰ ਦੇ ਸਰਕਾਰ ਤੋਂ ਕਾਰ ਕੋਈ ਇਨਸਾਫ ਇਨਸਾਫ ਚ ਲਈਦਾ ਬੈ ਵੇ ਪਤਾ ਲੱਗੇ ਕਿ ਕਿੱਦਾਂ ਕਿੱਦਾਂ ਦੇਤ ਹੋਈ ਆ ਕਿੱਦਾਂ ਹੋਈ ਆ ਇਹ ਸਾਨੂੰ ਪਤਾ ਲੱਗਣ ਲਈਦਾ ਇਹਨਾ ਪਰਮਜੀਤ ਨਹੀਂ ਸਾਡੇ ਬੇੜੀ ਦੇ ਮਹੱਲੇ ਦਾ ਮੁੰਡਾ ਆ ਉਹਦੀ ਚੰਨ ਕਾਲ ਤੋਂ 5 ਸਾਲ ਪਹਿਲੋ ਦੁਵਾਈ ਗਿਆ ਸੀ ਉਦੀ ਫਿਰ ਉਧਰ ਕਤਲ ਜਾਂ ਹੋ ਗਿਆ ਜਾਂ ਪਤਾ ਨਹੀਂ ਐਕਸੀਡੈਂਟ ਹੋ ਗਿਆ ਕੋਈ ਜੋ ਕਿ ਉਹ ਸੰਸਦੀ ਉਹਨਾਂ ਨੂੰ ਸਰਕਾਰ ਅੱਗੇ ਬੇਨਤੀ ਆ ਕਿ ਚਾਹੋ ਕਿ Laash ਜਿਹੜੀ ਆ ਉਹ ਇੰਡੀਆ ਭੇਜੀ ਜਾਵੇ ਤੇ ਉਹਦਾ ਆਪਾਂ ਸੰਸਦ ਪਰ ਆਪਣੀ ਕਸਮਾ ਨਾਲ ਕੀਤਾ ਜਾਂਦਾ ਹੈ ਅਸੀਂ ਸਰਕਾਰ ਅੱਗੇ ਹੀ ਬੇਨਤੀ ਕਰਦੇ ਹਾਂ ਸਾਰੇ ਪਰਿਵਾਰ ਵਾਲੋ ਵੀ ਕਿ ਜਿਹੜੀ ਉਹਦੀ Laash ਆ ਉਹ ਇੰਡੀਆ ਭੇਜੀ ਜਾਵੇ ਧੰਨਵਾਦ ਕਿ ਜਿਹੜਾ ਲੜਕਾ ਰਵੇ ਗਿਆ ਕੀ ਲੱਗਦਾ ਸੀ ਆਪਣਾ ਕੀ ਹੋਇਆ ਕਿ ਇਹ ਕਿੰਨੀ ਦਿਨ ਦਾ ਗਿਆ ਰਵੇ ਸਾਰੇ 5 ਸਾਲ ਹੋ ਗਏ ਜਿੰਨੀ ਤੇ ਸਾਨੂੰ ਕਦੇ ਹੀ ਪਤਾ ਲੱਗਾ ਕਿ ਕੀ ਕਿੱਥੇ ਹੋ ਗਿਆ ਅੰਦਰ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਜਾਂ ਐਕਸੀਡੈਂਟ ਹੋਇਆ ਜਾਂ ਕਤਲ ਹੋਇਆ ਚਲੋ ਭਾਈ ਬੇਨਤੀ ਕਰਦੇ ਹਾਂ ਸਾਨੂੰ ਜਗਜੀਤ ਸਿੰਘ ਪਤਾ ਲੱਗ ਜਾਵੇ ਕਿ ਕੀ ਰਹਾ ਜੀ ਅਸੀਂ ਜਿਹੜੀ ਥੋੜਾ ਇਲਾਜ ਡੈੱਡ ਬੋਡੀ ਪੀਡੀਏ ਵਿੱਚ ਕਿੰਨਾ ਅਸਤਤ ਮੇਰਾ ਨੰਦਰ ਕੁਮਾਰ ਸੁਨਦਰ ਕੁਮਾਰ ਜੀ ਕੀ ਕੀ ਗੱਲ ਕੀਤੀ ਹੋਈ ਲੜਕੇ ਨੂੰ ਤਦੋਂ ਦਾ ਕਿਹਾ ਬਾਰ ਇਹ ਜੇ 5 ਸਾਲ ਪਹਿਲੇ ਗਿਆ ਜਗਾ ਜੀ ਰੋਜੀ ਰੋਟੀ ਕਮਾਣ ਗਿਆ ਜਗਾ ਤੇ ਕਰਕੇ ਕਿਹੜੀ ਜਗਾ ਗਿਆ ਸੀ ਕਦੇ ਨਹੀਂ ਗਿਆ ਜੀ ਕਦੇ ਉਹ ਇੱਧਰ ਲਾ ਬਾ ਇੱਕੀ ਦਿਨ ਨੂੰ ਗਿਆ ਸੀ ਸਿਆਲ ਕਰਨ ਤੇ ਮੁੜ ਕੇ ਨਹੀਂ ਪਤਾ ਲੱਗਾ ਤੇ 4-5 ਨਹੀਂ ਆਪਰੇ ਰੋਮ ਚੋ ਵਿਚਾਰ ਕਰਨ ਗਿਆ ਬੰਦੇ ਦਾ ਬੰਦਿਆ ਕੋਲੋਂ ਤੇ ਲੱਤੀ ਦੀ ਨੂੰ ਹੀ लाज ਮਿਲੀ ਤੇ ਕਾ ਕੇ ਸਾਨੂੰ ਇਹ ਪਤਾ ਬਾਅਦ ਚ ਲੱਗਾ ਤੇ ਕਾ ਕੇ ਬੇਨਤੀ ਹੈ ਕਿ ਮੁੰਡੇ ਲਈ ਤੇ ਕਾਲ ਕੋਕੀਤੀ ਜਾਵੇ ਚੰਗੀ ਤਰ੍ਹਾਂ ਸਾਨੂੰ लाज ਰਹਿਤੇ ਪਈ ਪਈਦਾਈ ਆ ਕੀ ਮੰਕਰ ਦੇ ਸਰਕਾਰ ਤੋਂ ਕਾਰ ਕੋਈ ਇਨਸਾਫ ਇਨਸਾਫ ਚ ਲਈਦਾ ਬੈ ਵੇ ਪਤਾ ਲੱਗੇ ਕਿ ਕਿੱਦਾਂ ਕਿੱਦਾਂ ਦੇਤ ਹੋਈ ਆ ਕਿੱਦਾਂ ਹੋਈ ਆ ਇਹ ਸਾਨੂੰ ਪਤਾ ਲੱਗਣ ਲਈਦਾ ਇਹਨਾ ਪਰਮਜੀਤ ਨੇ ਸਾਡੇ ਬੇੜੀ ਦੇ ਮਹੱਲੇ ਦਾ ਮੁੰਡਾ ਆ ਉਹਦੀ ਚੰਨ ਕਾਲ ਤੋਂ 5 ਸਾਲ ਪਹਿਲੋ ਦੁਵਾਈ ਗਿਆ ਸੀ ਉਹਦੀ ਫਿਰ ਉਧਰ ਕਤਲ ਜਾਂ ਹੋ ਗਿਆ ਜਾਂ ਪਤਾ ਨਹੀਂ ਐਕਸੀਡੈਂਟ ਹੋ ਗਿਆ ਕੋਈ ਜੋ ਕਿ ਉਹਨਾਂ ਸਾਡੀ ਉਹਨਾਂ ਨੂੰ ਸਰਕਾਰ ਅੱਗੇ ਬੇਨਤੀ ਆ ਕਿ ਚਾਹੋ ਕਿ Laash ਜਿਹੜੀ ਆ ਉਹ ਇੰਡੀਆ ਭੇਜੀ ਜਾਵੇ ਤੇ ਉਹਦਾ ਆਪਾਂ ਸੰਸਦਾਰ ਆਪਣੀ ਕਿਸਮਾ ਨਾਲ ਕੀਤਾ ਜਾਵੇ ਅਸੀਂ ਸਰਕਾਰ ਅੱਗੇ ਹੀ ਬੇਨਤੀ ਕਰਦੇ ਆਂ ਸਾਰੇ ਪਰਿਵਾਰ ਵਾਲੋ ਵੀ ਕਿ ਜਿਹੜੀ ਉਹਦੀ Laash ਆ ਉਹ ਇੰਡੀਆ ਭੇਜੀ ਜਾਵੇ ਧੰਨ ਕੀ ਜਿਹੜਾ ਲੜਕਾ ਰਵੇ ਗਿਆ ਕੀ ਲੱਗਦਾ ਸੀ ਆਪਣਾ ਕੀ ਹੋਇਆ ਕਿ ਇਹ ਕਿੰਨੀ ਦਿਨ ਦਾ ਗਿਆ ਰਵੇ ਸਾਰੇ 5 ਸਾਲ ਹੋ ਗਏ ਜਿੰਨੀ ਤੇ ਸਾਨੂੰ ਕਦੇ ਹੀ ਪਤਾ ਲੱਗਾ ਕਿ ਕੀ ਹੋਇਆ ਉਹ ਅੰਦਰ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਜਾਂ ਐਕਸੀਡੈਂਟ ਹੋਇਆ ਜਾਂ ਕਤਲ ਹੋਇਆ ਚਲੋ ਭਾਈ ਬੇਨਤੀ ਕਰਦੇ ਹਾਂ ਸਾਨੂੰ ਜਗਜੀਤ ਸਿੰਘ ਪਤਾ ਲੱਗ ਜਾਵੇ ਕਿ ਕੀ ਰਹਾ ਜੀ ਅਸੀਂ ਜਿਹੜੀ ਥੋੜਾ ਇਲਾਜ ਡੈੱਡ ਬੋਡੀ